ਇਹ ਕਲੰਦਰ ਪੋਸਟ ਨਿਊਜ਼ ਨਾਲ ਅੱਜ ਤੜਕਸਰ ਬੱਡ ਤੇ ਪਿੰਡ ਮਿਰਚਣਾ ਵਿੱਚ ਇੱਕ ਮੁਕਾਬਲਾ ਹੋਇਆ ਤੁਸੀਂ ਤਸਵੀਰਾਂ ਦੇ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਮੁਜਰਮ ਸੀ ਉਹਦਾ ਮੋਟਰਸਾਈਕਲ ਪਿਆ ਹੈ ਉਸ ਖੜੀ ਵਾਲੇ ਜਵਾਲੇ ਗੱਲਬਾਤ ਕਰੌਣੇ ਆ ਐਸਐਸਪੀ ਤਾਸਪੁਰ ਜੀ ਨਾਲ ਦੇਖੋ ਜੀ ਸਾਡੇ ਕੋਲ ਤੁਹਾਨੂੰ ਪਤਾ ਇਹ ਕਲਾਨੋਵ ਦੇ ਵਿੱਚ 36 ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਹਦੇ ਵਿੱਚ 92 ਨੰਬਰ ਐਫਆਈਆਰ ਐਕਸਟਰੈਕਸ਼ਨ ਤੋਂ ਰਿਲੇਟਡ ਐਫਆਈਆਰ ਜਿਹੜੀ ਰਜਿਸਟਰ ਕੀਤੀ ਗਈ ਸੀਗੀ ਉਹਦੇ ਚ ਇੱਕ ਅਕਿਊਜਟ ਪਹਿਲਾਂ ਅਸੀਂ ਜਿਹੜਾ ਹੈਗਾ ਪੜ ਲਿਆ ਸੀ ਯੋਧਵੀ ਯੋਦਾ ਦਾ ਛੋਟੇ ਪੁੱਤਵਾਂ ਨਾਲ ਸੀ ਉਹਦੇ ਤੋਂ ਵੀ ਵੈਪਨ ਪਰਮਦ ਹੋਏ ਸੀ ਨਾਇ ਕਲਾ ਨੂੰ ਉਸ ਚ ਫਾਇਰਿੰਗ ਕੀਤੀ ਚਗੀ ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸ ਕੈਂਡੀਟ ਸੀ ਸਾਡੇ ਕੋਲ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਇਸ ਨੂੰ ਟਰੈਕ ਵੀ ਕਰਦੇ ਸੀ ਬੜੇ ਕਾਫੀ ਜਗ੍ਹਾ ਤੋਂ ਨਿਕਲ ਗਿਆ ਸੀ ਹੁਣ ਸਾਡੇ ਕੋਲ ਸਪੈਸੀਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਰਦਤ ਕਰਨੀ ਨਹੀਂ ਆਣਾ ਤੋ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਤੇ ਜਿਹੜਾ ਹੈਗਾ ਨਾਕੇਬੰਦੀ ਪਲੇਸ ਕੀਤੀ ਹੋਈ ਸੀ ਇੱਥੇ ਨਾਕੇਬੰਦੀ ਸੀ ਤੇ ਇੱਥੇ ਇਹਨੇ ਆਣ ਕੇ ਪਲੇਸ ਪੱਟੀ ਤਫਾੜੀ ਜਾਂਦੀ ਸੀ ਕਿੰਨੇ ਪਰਸੈਂਟ ਦੇ ਸਾਰੇ ਦੇਖੋ ਇਹਦੇ ਚ ਬਾਕੀ ਸਾਰੀ ਐਸਟੀ ਸੀ ਅਸਰਟੇਨ ਕਰ ਰਹੇ ਹਾਂ ਐਜ਼ ਆਫ ਨਾਊ ਜਿਹੜਾ ਹੈਗਾ ਜਿਹੜਾ ਮੇਨ ਮਾਉਂਟਡ ਸੀ ਆ 92 ਨੰਬਰ ਆਫ ਆ ਜਿਹੜਾ ਹੈਗਾ ਕਲਾ ਨਾਲ ਇਹਦਾ ਨਾਮ ਵੀ ਮਸੀ ਹੈਗਾ ਆ ਵਿਲੇਜ ਟਾਰੀ ਕੁਮਨਕਲਾ ਦਾ ਰਹਿਣਾ ਲੱਗਾ ਅਤੇ ਇਹਦੇ ਤੋਂ ਇੱਕ ਵੈਪਨ ਵੀ ਫਾਮਤ ਹੋਇਆ ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਇੱਕ ਫਾਮਤ ਹੋ ਗਈ। ਬਾਕੀ ਅਸੀਂ ਪੁਸ਼ੀਸ਼ ਕਰ ਰਹੇ ਹਾਂ ਕਿ ਵੀ ਇਹਦਾ ਕੀ। ਤਾਂ ਦੇਖੋ ਉਹ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ ਐਜ਼ ਆਫ ਨਾਉ ਜਿਹੜਾ ਜਿਹੜਾ ਸਾਡਾ ਆ ਸੀ ਕਿਉਂਕਿ ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਪੁਲਿਸ 345 ਕਿਤਾ ਸੀ। ਤੋਂ ਉਹ ਸਰ ਅਭੀ ਐਜ਼ ਆਫ ਨਾਉ ਅਸੀਂ ਸਾਰੀ ਚੀਜ਼ਾਂ ਅੰਸ਼ੀ ਫੈਕਟਰ ਜਿਹੜਾ ਹੈਗਾ ਉਹ ਅਸਟੈਂਡ ਕਰਦੇ। ਦੇਖੋ ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦਾ ਸਮਝਦੇ। ਫਾਇਰ ਕਿੰਨੇ ਕਿਤੇ ਗਿਆ ਸੀ। ਹਾਂ? ਇਹਨੇ ਇਹਦੇ ਇਹਦੇ ਵੱਲੋਂ ਜਿਹੜਾ ਇਹ ਫਾਇਵ ਕੀਤਾ ਗਿਆ ਸੀ ਉਹ ਉੱਥੇ ਜਿਹੜਾ ਹੈਗਾ ਜਿਹੜਾ ਨਹਿਰ ਦੇ ਨੇੜੇ ਉੱਥੇ ਵੱਜਿਆ ਸੀ ਉਸ ਵੱਲੋਂ ਤੇਰੀ ਤੇ ਤਾਂ ਪੁਲਿਸ ਵੱਲੋਂ ਵੀ ਪੁਲਿਸ ਪੁਲਿਸ ਨੂੰ ਉਹਦੀ ਆਰਡ ਮਿਲ ਗਈ ਸੀ ਇਸ ਕਰਕੇ ਪੁਲਿਸ ਤਾਂ ਬਚਾਉਂਗੇ ਮੇਨ ਸਰ ਇਹ ਉਹਦੇ ਚ ਹੀ ਵੌਂਟਡ ਸੀ ਜਿਹੜਾ ਦੇਖੋ ਮੇਨ ਐਜ਼ ਆਫ ਨਾਓ ਦੇਖੋ ਬੜਾ ਹੀ ਜਲਦੀ ਹੋਗਾ ਕੁਝ ਸ਼ੀਜ਼ ਨੂੰ ਕਹਿਣਾ ਐਜ਼ ਆਫ ਨਾਓ ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ ਇਨੋਂ ਅਜੀ ਮੈਡੀਕਲ ਅ ਅਸਿਸਟੈਂਸ ਲਈ ਭੇਜ ਜਾਏਗਾ ਬਾਕੀ ਚੀਜ਼ ਅਸੀਂ ਇਹਦੀ ਪੁੱਛੀ ਚੁੱਕ ਕੇ ਫਿਰ ਆਜੀ ਰੋਫਦਾ ਇਨਵੈਸਟਿਗੇਟ ਕਰ ਪੁਲੀਸ ਨੇ ਲੈਗ ਸ਼ਾਟ ਉਹਦੇ ਲੈਗ ਸ਼ਾਟ ਗੋਲੀ ਲੱਗੀ ਤਾਂ ਥੀਕਾ ਹਟਾ ਨਾ ਹਟਾਇਆ ਮੈਂ ਦੇਖੋ ਜੀ ਬੜਾ ਬੜਾ ਸਿੰਪਲ ਹੈ ਜੀ ਪੁਲਿਸ ਸੈਲਫ ਡਿਫੈਂਸਿਵ ਫਾਇਰ ਕਰਦੀ ਹੈ ਜੀ ਇਨ ਫੈਲ ਡਿਫੈਂਸਿਵ ਵੀ ਬੜਾ ਇਹਦੇ ਚ ਹੈ ਕਿ ਉਹਨਾਂ ਨੂੰ ਆ ਕਰਦੇ ਹੈ ਜੀ ਅਸੀਂ ਇਹਦੇ ਚ ਬੜਾ ਹੀ ਪ੍ਰਕਾਸ਼ ਵਰਦੇ ਹੈ